ਹੈਲੋ ਜੀ, welcome to back Ghar di canteen. ਅੱਜ ਘਰ ਦੀ ਕੰਟੀਨ ਵਿੱਚ ਬਣਨ ਜਾ ਰਿਹਾ ਜੀ ਕੇਕ। ਬੱਚੇ ਕਾਫੀ ਦਿਨਾਂ ਤੋਂ ਕਹਿ ਰਹੇ ਸੀ ਕਿ ਸਾਨੂੰ ਕੇਕ ਬਣਾ ਕੇ ਦਿਓ, ਤੇ ਮੈਂ ਅੱਜ ਬਣਾਉਣ ਜਾ ਰਹੀ ਹਾਂ ਜੀ ਬਹੁਤ ਹੀ ਟੇਸਟੀ ਤੇ ਮਜ਼ੇਦਾਰ ਤੇ ਹੈਲਥੀ Carrot cake, ਜਿਹੜਾ ਕਿ ਬਹੁਤ ਹੀ ਵਧੀਆ ਬਣ ਕੇ ਤਿਆਰ ਹੁੰਦਾ ਹੈ। ਚਲੋ ਜੀ, ਫਿਰ ਸ਼ੁਰੂ ਕਰਦੇ ਜੀ ਅੱਜ ਦੀ ਆਪਣੀ ਬਹੁਤ ਹੀ ਟੇਸਟੀ ਤੇ ਮਜ਼ੇਦਾਰ ਰੈਸਪੀ। ਬਹੁਤ ਹੀ ਜ਼ਿਆਦਾ ਟੇਸਟੀ Carrot cake ਬਣਾਉਣ ਵਾਸਤੇ ਅਸੀਂ ਤਿੰਨ ਗਾਜਰਾਂ ਲਈਆਂ ਨੇ। ਇਹ ਲਾਲ ਵਾਲੀਆਂ ਗਾਜਰਾਂ ਨੇ ਜੀ। ਇਹਨਾਂ ਨੂੰ ਅਸੀਂ ਕੱਦੂਕਸ਼ ਕਰਕੇ ਤਿਆਰ ਕਰਾਂਗੇ। ਗਾਜਰਾਂ ਨੂੰ ਅਸੀਂ ਬਰੀਕ ਵਾਲੇ ਪਾਸਿਓਂ ਕੱਦੂਕਸ਼ ਕਰਾਂਗੇ ਜੀ। ਗਾਜਰਾਂ ਨੂੰ ਅਸੀਂ ਕੱਦੂਕਸ਼ ਕਰਕੇ ਤਿਆਰ ਕਰ ਲਿਆ ਤੇ ਇੱਕ ਚੀਜ਼ ਦਾ ਤੁਸੀਂ ਧਿਆਨ ਰੱਖਣਾ ਜੇ, ਅਸੀਂ ਇੱਕ ਜਿਹੜੇ ਭਾਂਡੇ ਨਾਲ ਆਟਾ ਜਾਂ ਮੈਦਾ ਮਿਣ ਰਹੇ ਹਾਂ, ਉਸੇ ਭਾਂਡੇ ਨਾਲ ਮਿਣ ਕੇ ਅਸੀਂ ਗਾਜਰਾਂ ਨੂੰ ਲਵਾਂਗੇ। ਅਸੀਂ ਇਹ ਵਾਲੀ ਇੱਕ ਕੌਲੀ ਮਿਣ ਕੇ ਆਟੇ ਦੀ ਲਈ ਹੈ ਜੀ, ਤੇ ਇਸੇ ਕੌਲੀ ਨਾਲ ਅਸੀਂ ਮਿਣ ਕੇ ਗਾਜਰਾਂ ਨੂੰ ਲਵਾਂਗੇ ਜੀ। ਕੇਕ ਬਣਾਉਣ ਲੱਗਿਆਂ ਕੁਝ ਖਾਸ ਗੱਲਾਂ ਦਾ ਧਿਆਨ ਰੱਖਿਆ ਜਾਵੇ ਤੇ ਕੇਕ ਬਹੁਤ ਵਧੀਆ ਬਣ ਕੇ ਤਿਆਰ ਹੁੰਦਾ ਹੈ। ਇਹਦੇ ਵਿੱਚ ਆਪਾਂ ਹਰ ਇੱਕ ਚੀਜ਼ ਨੂੰ ਬਰਾਬਰ ਆਪਾਂ ਇੱਕੋ ਜਿਹੇ ਹਿਸਾਬ ਨਾਲ ਹੀ ਲਵਾਂਗੇ ਜੀ। ਸਭ ਤੋਂ ਪਹਿਲਾਂ ਆਪਾਂ ਗਾਜਰਾਂ ਨੂੰ ਦੋ ਕੁ ਮਿੰਟ ਘਿਓ ਦੇ ਵਿੱਚ ਭੁੰਨ ਕੇ ਤਿਆਰ ਕਰਾਂਗੇ। ਇਹਦੇ ਨਾਲ ਆਪਣੇ ਕੇਕ ਬਹੁਤ ਹੀ ਜ਼ਿਆਦਾ ਵਧੀਆ ਤੇ ਸਵਾਦ ਬਣੇਗਾ ਜੀ। ਪੈਨ ਵਿੱਚ ਅਸੀਂ ਅੱਧਾ ਚਮਚ ਦੇਸੀ ਘਿਓ ਦਾ ਲਵਾਂਗੇ। ਘਿਓ ਗਰਮ ਹੋ ਗਿਆ ਜੀ, ਹੁਣ ਅਸੀਂ ਇਹ ਵਾਲੀਆਂ ਗਾਜਰਾਂ ਨੂੰ ਘਿਓ 'ਚ ਪਾ ਦਾਂਗੇ। ਗਾਜਰਾਂ ਨੂੰ ਇੱਥੇ ਅਸੀਂ ਤਿੰਨ ਚਾਰ ਮਿੰਟ ਭੁੰਨ ਲਵਾਂਗੇ ਤੇ ਇਹਨਾਂ ਦਾ ਬਿਲਕੁਲ ਵੀ ਅਸੀਂ ਪਾਣੀ ਜ਼ਿਆਦਾ ਨਹੀਂ ਸੁਕਾਉਣਾ, ਸਿਰਫ ਇਹਨਾਂ ਨੂੰ ਹਲਕਾ ਜਿਹਾ ਅਸੀਂ ਸੇਕ ਲਵਾਵਾਂਗੇ। ਗਾਜਰਾਂ ਨੂੰ ਅਸੀਂ ਤਿੰਨ ਚਾਰ ਮਿੰਟ ਸੇਕ ਲਵਾ ਲਿਆ ਜੀ, ਤੇ ਹੁਣ ਅਸੀਂ ਗੈਸ ਬੰਦ ਕਰ ਦਾਂਗੇ। ਇਹਨਾਂ ਨੂੰ ਠੰਡਾ ਹੋਣ ਵਾਸਤੇ ਰੱਖ ਦਾਂਗੇ ਤੇ ਉਨੀ ਦੇਰ ਅਸੀਂ ਇਹਦੇ ਵਾਸਤੇ ਪਤੀਲੇ ਨੂੰ ਆਪਾਂ ਗਰਮ ਹੋਣ ਵਾਸਤੇ ਰੱਖਦੇ ਹਾਂ, ਜਿਸ ਵੀ ਭਾਂਡੇ ਵਿੱਚ ਅਸੀਂ ਕੇਕ ਨੂੰ ਬਣਾਉਣਾ ਹੈ ਜੀ। ਬਸ ਇਹਨੂੰ ਠੰਡਾ ਹੋਣ ਦਿੰਨੇ ਆ। ਇੱਧਰ ਆਪਾਂ ਆਪਣਾ ਦੇਸੀ ਓਵਨ ਤਿਆਰ ਕਰਦੇ ਹਾਂ ਜੀ। ਆਪਾਂ ਇਹ ਵਾਲੇ ਸਟੀਲ ਦੇ ਪਤੀਲੇ ਵਿੱਚ ਥੋੜਾ ਜਿਹਾ ਨਮਕ ਪਾ ਲਿਆ ਤਾਂ ਕਿ ਪਤੀਲੇ ਦਾ ਤਲਾ ਖਰਾਬ ਨਾ ਹੋਵੇ, ਤੇ ਉੱਪਰ ਇਹਦੇ ਸਟੈਂਡ ਰੱਖਤਾ ਜੀ। ਦਸ ਪੰਦਰਾਂ ਮਿੰਟ ਇਹਨੂੰ ਆਪਾਂ ਗਰਮ ਹੋਣ ਵਾਸਤੇ ਰੱਖਦੇ ਹਾਂ, ਕਿਉਂਕਿ ਕਈ ਵਾਰੀ ਆਪਣੇ ਘਰਾਂ ਵਿੱਚ ਓਵਨ ਨਹੀਂ ਹੁੰਦਾ ਤੇ ਫਿਰ ਆਪਾਂ ਨੂੰ ਮੁਸ਼ਕਲ ਆਉਂਦੀ ਹੈ ਕਿ ਅਸੀਂ ਕੇਕ ਕਿਸ ਤਰ੍ਹਾਂ ਬਣਾਈਏ, ਤੇ ਇਸ ਤਰ੍ਹਾਂ ਆਪਾਂ ਬਹੁਤ ਹੀ ਆਸਾਨੀ ਨਾਲ ਕੇਕ ਨੂੰ ਘਰ ਵਿੱਚ ਤਿਆਰ ਕਰ ਸਕਦੇ ਹਾਂ ਬਿਨਾਂ ਓਵਨ ਤੋਂ। ਦੂਜਾ ਕੰਮ ਅਸੀਂ ਕਰਾਂਗੇ ਕਿ ਜਿਸ ਭਾਂਡੇ ਵਿੱਚ ਆਪਾਂ ਕੇਕ ਬਣਾਉਣਾ ਹੈ, ਉਸ ਨੂੰ ਅਸੀਂ ਘਿਓ ਨਾਲ ਚੰਗੀ ਤਰ੍ਹਾਂ ਗਰੀਸ ਕਰ ਲਵਾਂਗੇ ਤੇ ਥੋੜਾ ਜਿਹਾ ਆਟਾ ਪਾ ਦਾਂਗੇ ਤੇ ਸਾਰੀਆਂ ਸਾਈਡਾਂ ਤੇ ਇਹਦੀਆਂ ਤੇ ਅਸੀਂ ਡਸਟ ਕਰ ਲਾਂਗੇ। ਸਾਡਾ ਕੰਟੇਨਰ ਵੀ ਤਿਆਰ ਹੈ ਜੀ। ਹੁਣ ਅਸੀਂ ਇਹਨੂੰ ਸਾਈਡ ਤੇ ਰੱਖਦੇ ਹਾਂ ਤੇ ਹੁਣ ਆਪਾਂ ਤਿਆਰੀ ਕਰਦੇ ਹਾਂ ਜੀ ਕੇਕ ਬਣਾਉਣ ਦੀ। ਹੁਣ ਅਸੀਂ ਲਿਆ ਜੀ ਇੱਕ ਕੌਲੀ ਆਟਾ, ਇਹਨੂੰ ਅਸੀਂ ਪਹਿਲਾਂ ਛਾਣ ਲਵਾਂਗੇ। ਆਟੇ ਨੂੰ ਅਸੀਂ ਛਾਣ ਲਿਆ ਜੀ, ਤੇ ਹੁਣ ਅਸੀਂ ਇੱਕ ਡੂੰਘੇ ਦੇ ਵਿੱਚ ਸਭ ਤੋਂ ਪਹਿਲਾਂ ਘਿਓ ਪਾਵਾਂਗੇ। ਅੱਧੀ ਕੌਲੀ ਤੋਂ ਘੱਟ ਆਪਾਂ ਇਹਦੇ ਵਿੱਚ ਘਿਓ ਪਾਇਆ ਹੈ ਜੀ। ਇਹ ਵਾਲੇ ਆਪਾਂ ਚਾਰ ਚਮਚ ਦੇਸੀ ਘਿਓ ਐਡ ਕੀਤਾ। ਤੁਸੀਂ ਚਾਹੋ ਤੇ ਇਹਦੇ ਵਿੱਚ ਕੋਈ ਵੀ ਆਇਲ ਪਾ ਸਕਦੇ ਹੋ ਜਿਹਦੀ ਕਿ ਬਿਲਕੁਲ ਸਮੈਲ ਨਾ ਹੋਵੇ, ਬਟਰ ਵੀ ਪਾ ਸਕਦੇ ਹੋ। ਇਹਦੇ ਵਿੱਚ ਅੱਧੀ ਕੌਲੀ ਅਸੀਂ ਸ਼ੱਕਰ ਪਾਵਾਂਗੇ। ਇੱਥੇ ਤੁਸੀਂ ਬੂਰਾ ਖੰਡ ਦਾ ਇਸਤੇਮਾਲ ਵੀ ਕਰ ਸਕਦੇ ਹੋ। ਅਸੀਂ ਇਹਨੂੰ ਚੰਗੀ ਤਰ੍ਹਾਂ ਘਿਓ ਦੇ ਵਿੱਚ ਮਿਲਾ ਲਵਾਂਗੇ। ਹੁਣ ਅਸੀਂ ਆਟਾ ਪਾ ਦਾਂਗੇ। ਆਟੇ ਦੇ ਨਾਲ ਹੀ ਅਸੀਂ ਤਿੰਨ ਚਮਚੇ ਸੁੱਕਾ ਮਿਲਕ ਪਾਊਡਰ ਲਿਆਏ, ਉਹ ਪਾਵਾਂਗੇ। ਤੇ ਵਧੀਆ ਜਿਹੇ ਫਲੇਵਰ ਵਾਸਤੇ ਅਸੀਂ ਅੱਧੇ ਚਮਚੇ ਤੋਂ ਘੱਟ ਦਾਲਚੀਨੀ ਦਾ ਪਾਊਡਰ ਲੈ ਰਹੇ ਹਾਂ। ਤੁਸੀਂ ਚਾਹੋ ਤੇ ਇੱਥੇ ਇਲਾਇਚੀ ਨੂੰ ਕੁੱਟ ਕੇ ਉਹਦਾ ਪਾਊਡਰ ਬਣਾ ਕੇ ਉਹ ਵੀ ਪਾ ਸਕਦੇ ਹੋ। ਇਹ ਵਾਲਾ ਇੱਕ ਛੋਟਾ ਚਮਚ ਭਰ ਕੇ ਆਪਾਂ ਇਹਦੇ ਵਿੱਚ ਪਾਵਾਂਗੇ ਜੀ ਬੇਕਿੰਗ ਪਾਊਡਰ। ਅੱਧਾ ਚਮਚ ਅਸੀਂ ਪਾਵਾਂਗੇ ਜੀ ਬੇਕਿੰਗ ਸੋਡੇ ਦਾ। ਇਹਨਾਂ ਨੂੰ ਆਪਾਂ ਚੰਗੀ ਤਰ੍ਹਾਂ ਮਿਲਾ ਲਵਾਂਗੇ। ਸਾਰੇ ਮਿਸ਼ਰਣ ਨੂੰ ਅਸੀਂ ਚੰਗੀ ਤਰ੍ਹਾਂ ਮਿਲਾ ਲਿਆ ਜੀ। ਹੁਣ ਅਸੀਂ ਇਹਦੇ ਵਿੱਚ ਥੋੜਾ ਥੋੜਾ ਦੁੱਧ ਪਾ ਕੇ ਇਹਦਾ ਬੈਟਰ ਬਣਾ ਕੇ ਤਿਆਰ ਕਰਾਂਗੇ। ਇੱਕੋ ਵਾਰੀ ਆਪਾਂ ਸਾਰਾ ਦੁੱਧ ਨਹੀਂ ਪਾਵਾਂਗੇ, ਥੋੜਾ ਥੋੜਾ ਕਰਕੇ ਇਹਨੂੰ ਅਸੀਂ ਮਿਕਸ ਕਰਾਂਗੇ ਜੀ। ਇਸ ਤਰ੍ਹਾਂ ਦਾ ਸਾਡਾ ਮਿਸ਼ਰਣ ਬਣ ਕੇ ਤਿਆਰ ਹੋਇਆ ਹੈ ਜੀ। ਇਹਨੂੰ ਬਹੁਤ ਹੀ ਆਪਾਂ ਲਾਈਟਲੀ ਮਿਕਸ ਕਰਾਂਗੇ ਬਸ। ਹੁਣ ਅਸੀਂ ਇਹਦੇ ਵਿੱਚ ਕੁਝ ਡਰਾਈ ਫਰੂਟ ਪਾਵਾਂਗੇ ਜੀ। ਬਿਲਕੁਲ ਆਪਸ਼ਨਲ ਆ, ਜੇ ਤੁਸੀਂ ਚਾਹੋ ਤੇ ਪਾ ਸਕਦੇ, ਨਹੀਂ ਤੇ ਇਸ ਤੋਂ ਬਿਨਾਂ ਵੀ ਇਹ ਕੇਕ ਦਾ ਆਪਣਾ ਅਲੱਗ ਹੀ ਟੇਸਟ ਆ ਜੀ। ਇਹ ਵਾਲੇ ਡਰਾਈ ਫਰੂਟਸ ਨੇ, ਆਪਾਂ ਇਹਨਾਂ ਨੂੰ ਕੱਟ ਕੇ ਤੇ ਕੇਕ ਵਿੱਚ ਪਾਵਾਂਗੇ। ਤੁਸੀਂ ਆਪਣੀ ਪਸੰਦ ਦੇ ਕੋਈ ਵੀ ਡਰਾਈ ਫਰੂਟਸ ਲੈ ਸਕਦੇ ਹੋ। ਹੁਣ ਅਸੀਂ ਇਹ ਵਾਲੀ ਸਾਰੀ ਗਾਜਰ ਇਹਨੂੰ ਪਾ ਦਾਂਗੇ। ਗਾਜਰ ਦੇ ਨਾਲ ਇਹ ਕੱਟੇ ਹੋਏ ਸਾਰੇ ਡਰਾਈ ਫਰੂਟਸ। ਹੁਣ ਆਪਾਂ ਇਹਨੂੰ ਮਿਲਾ ਦਾਂਗੇ। ਜਿਹੜੀ ਚੀਜ਼ ਆਪਣੇ ਘਰ ਵਿੱਚ ਆਰਾਮ ਨਾਲ ਆਸਾਨੀ ਨਾਲ ਸਾਨੂੰ ਮਿਲ ਜਾਵੇ, ਆਪਾਂ ਉਸੇ ਚੀਜ਼ਾਂ ਤੋਂ ਇਹਨੂੰ ਬਣਾ ਕੇ ਤਿਆਰ ਕਰ ਸਕਦੇ ਹਾਂ। ਜਿਹੜੀ ਚੀਜ਼ ਨਾ ਹੋਵੇ ਉਹਨੂੰ ਤੁਸੀਂ ਛੱਡ ਦਿਓ ਜੀ। ਇਹਦਾ ਬੈਟਰ ਨਾ ਹੀ ਬਹੁਤ ਜ਼ਿਆਦਾ ਪਤਲਾ ਤੇ ਨਾ ਹੀ ਗਾੜਾ ਹੋਣਾ ਚਾਹੀਦਾ। ਜਿਵੇਂ ਆਪਾਂ ਨੋਰਮਲ ਕੇਕ ਬਣਾਉਂਦੇ ਆ, ਉਹਦਾ ਬੈਟਰ ਥੋੜਾ ਜਿਹਾ ਪਤਲਾ ਹੁੰਦਾ ਹੈ। ਬਸ ਮੈਂ ਤੁਹਾਨੂੰ ਦਿਖਾਣੀ ਹੈ ਕਿ ਇਹਦਾ ਬੈਟਰ ਸਾਨੂੰ ਕਿਸ ਤਰ੍ਹਾਂ ਦਾ ਚਾਹੀਦਾ ਹੈ ਜੀ। ਤੇ ਹੁਣ ਇਹਦੇ ਵਿੱਚ ਅਸੀਂ ਇੱਕ ਚਮਚਾ ਸਿਰਕੇ ਦਾ ਪਾਵਾਂਗੇ, ਕਿਉਂਕਿ ਇਹਦੇ ਵਿੱਚ ਆਪਾਂ ਦਹੀਂ ਦਾ ਇਸਤੇਮਾਲ ਨਹੀਂ ਕੀਤਾ, ਇਸ ਕਰਕੇ ਅਸੀਂ ਇਹਦੇ ਵਿੱਚ ਵਾਈਟ ਵਾਲਾ ਸਿਰਕਾ ਪਾ ਰਹੇ ਹਾਂ ਜੀ। ਇਹਦਾ ਮਿਸ਼ਰਣ ਸਾਨੂੰ ਇਸ ਤਰੀਕੇ ਦਾ ਚਾਹੀਦਾ ਹੈ ਜੀ। ਜਿਵੇਂ ਨਾਰਮਲ ਕੇਕ ਦਾ ਆਪਾਂ ਮਿਸ਼ਰਣ ਬਣਾਉਂਦੇ ਆ, ਉਹ ਥੋੜਾ ਜਿਹਾ ਲਿਕੁਇਡ ਹੁੰਦਾ ਹੈ, ਬਸ ਇਹਦਾ ਸਾਨੂੰ ਇਸ ਤਰੀਕੇ ਨਾਲ ਚਾਹੀਦਾ। ਤੇ ਹੁਣ ਅਸੀਂ ਇਹਨੂੰ ਇਸ ਕੰਟੇਨਰ ਵਿੱਚ ਕੱਢਾਂਗੇ ਜੀ। ਹੁਣ ਅਸੀਂ ਇੱਕ ਵਾਰੀ ਕੰਟੇਨਰ ਨੂੰ ਇੱਦਾਂ ਟੈਪ ਟੈਪ ਕਰ ਲਾਂਗੇ ਤਾਂ ਕਿ ਨੀਚੇ ਵੀ ਚੰਗੀ ਤਰ੍ਹਾਂ ਸਾਰਾ ਮਿਸ਼ਰਣ ਸੈੱਟ ਹੋ ਜਾਵੇ। ਥੋੜ੍ਹੀਆਂ ਜਿਹੀ ਆਪਾਂ ਗਾਜਰਾਂ ਨੂੰ ਬਚਾ ਲਿਆ ਹੈ, ਇਹਦੇ ਉੱਪਰੋਂ ਦੀ ਇਸ ਤਰ੍ਹਾਂ ਅਸੀਂ ਪਾਵਾਂਗੇ।
ਥੋੜ੍ਹੇ ਜਿਹੇ ਡਰਾਈ ਫਰੂਟ ਅਸੀਂ ਇਸ ਤਰ੍ਹਾਂ ਉੱਪਰੋਂ ਦੀ ਪਾਵਾਂਗੇ। ਲਓ ਜੀ, ਹੁਣ ਅਸੀਂ ਇਸ ਕੰਟੇਨਰ ਨੂੰ ਪਤੀਲੇ ਦੇ ਵਿੱਚ ਰੱਖਾਂਗੇ ਜੀ। ਕਾਫੀ ਗਰਮ ਹੈ ਪਤੀਲਾ ਤੇ ਤੁਸੀਂ ਕੰਟੇਨਰ ਨੂੰ ਬਹੁਤ ਹੀ ਧਿਆਨ ਨਾਲ ਰੱਖਣਾ ਹੈ ਤਾਂ ਕਿ ਸਾਈਡ ਤੇ ਤੁਹਾਡਾ ਹੱਥ ਨਾ ਲੱਗ ਜਾਵੇ। ਤੇ ਹੁਣ ਅਸੀਂ ਇਹਨੂੰ ਢੱਕ ਕੇ ਘੱਟੋ ਘੱਟ ਚਾਲੀ ਮਿੰਟ ਜਾਂ ਪੰਤਾਲੀ ਮਿੰਟ ਤੱਕ ਪਕਾਵਾਂਗੇ, ਫਿਰ ਅਸੀਂ ਇਹਨੂੰ ਦੇਖਾਂਗੇ, ਕਿਉਂਕਿ ਇਹ ਕਈ ਵਾਰੀ ਇਸ ਤਰ੍ਹਾਂ ਹੁੰਦਾ ਕਿ ਪੰਜ ਦਸ ਮਿੰਟ ਵੱਧ ਲੱਗ ਜਾਂਦੇ ਨੇ ਜਾਂ ਘੱਟ ਵੀ ਲੱਗ ਜਾਂਦੇ ਨੇ। ਟੋਟਲ ਸਾਨੂੰ ਪੰਤਾਲੀ ਮਿੰਟ ਹੋ ਗਏ ਨੇ ਜੀ ਕੇਕ ਨੂੰ ਆਪਾਂ ਰੱਖਿਆ ਹੋਇਆ। ਹੁਣ ਅਸੀਂ ਇਹਨੂੰ ਚੈੱਕ ਕਰਦੇ ਹਾਂ ਜੀ। ਦੇਖੋ ਜੀ, ਕਲਰ ਕਿੰਨਾ ਅੱਛਾ ਆਇਆ ਕੇਕ ਦਾ, ਖੁਸ਼ਬੂ ਬਹੁਤ ਹੀ ਪਿਆਰੀ ਆਣ ਡਈ ਹੈ ਜੀ। ਹੁਣ ਅਸੀਂ ਨਾਈਫ ਦੇ ਨਾਲ ਇਹਨੂੰ ਚੈੱਕ ਕਰਕੇ ਦੇਖਾਂਗੇ ਜੀ। ਆਹ ਦੇਖੋ ਜੀ, ਆਪਣੇ ਨਾਈਫ ਬਿਲਕੁਲ ਸਾਫ਼ ਹੈ ਜੀ। ਇਹਦਾ ਮਤਲਬ ਹੈ ਕਿ ਕੇਕ ਆਪਣਾ ਪੱਕ ਚੁੱਕਿਆ ਹੈ ਜੀ। ਹੁਣ ਅਸੀਂ ਗੈਸ ਬੰਦ ਕਰਾਂਗੇ ਤੇ ਹੁਣ ਅਸੀਂ ਬਹੁਤ ਹੀ ਧਿਆਨ ਨਾਲ ਇਹਨੂੰ ਪਤੀਲੇ ਚੋਂ ਬਾਹਰ ਕੱਢਾਂਗੇ। ਹੁਣ ਅਸੀਂ ਢੱਕ ਕੇ ਇਹਨੂੰ ਰੱਖ ਦਾਂਗੇ, ਇਹਨੂੰ ਬਿਲਕੁਲ ਵੀ ਆਪਾਂ ਨੰਗਾ ਨਹੀਂ ਰੱਖਾਂਗੇ। ਇਸ ਤਰ੍ਹਾਂ ਕੱਪੜੇ ਨਾਲ ਢੱਕ ਕੇ ਠੰਡਾ ਹੋਣ ਤੱਕ ਇਹਨੂੰ ਆਪਾਂ ਰੱਖਾਂਗੇ। ਬਾਅਦ ਵਿੱਚ ਅਸੀਂ ਇਹਨੂੰ ਟੀਨ ਚੋਂ ਬਾਹਰ ਕੱਢਾਂਗੇ। ਕੇਕ ਹੁਣ ਥੋੜਾ ਠੰਡਾ ਹੋ ਗਿਆ, ਹਲਕਾ ਜਿਹਾ ਗਰਮ ਹੈ ਤੇ ਹੁਣ ਅਸੀਂ ਇਹਨੂੰ ਬਾਹਰ ਕੱਢਾਂਗੇ। ਇਸ ਤਰ੍ਹਾਂ ਆਪਾਂ ਸਾਈਡ ਤੋਂ ਇਹਨੂੰ ਕਰਦ ਦੇ ਨਾਲ ਇੱਕ ਵਾਰੀ ਸਾਰੀਆਂ ਸਾਈਡਾਂ ਤੋਂ ਸੈੱਟ ਕਰ ਲੈਣਾ ਹੈ ਜੀ। ਤੇ ਜਦੋਂ ਇਹ ਥੋੜਾ ਠੰਡਾ ਹੋ ਜਾਏ ਫਿਰ ਹੀ ਅਸੀਂ ਇਹਨੂੰ ਕੇਕ ਟੀਨ ਚੋਂ ਬਾਹਰ ਕੱਢਾਂਗੇ। ਇਸ ਤਰ੍ਹਾਂ ਇੱਕ ਪਲੇਟ ਲਵਾਂਗੇ, ਉਸ ਤੇ ਇਹਨੂੰ ਉਲਟਾ ਕਰਕੇ ਤੇ ਬਾਹਰ ਕੱਢ ਲਾਂਗੇ। ਦੇਖੋ ਜੀ, ਕਿੰਨਾ ਸੋਹਣਾ ਕੇਕ ਆਪਣਾ ਬਣ ਕੇ ਤਿਆਰ ਹੋਇਆ। ਕਲਰ ਦੇਖੋ ਤੁਸੀਂ ਕਿੰਨਾ ਵਧੀਆ ਆਇਆ ਹੈ, ਬਹੁਤ ਹੀ ਜ਼ਿਆਦਾ ਸੌਫਟ ਬਣਿਆ ਹੈ ਜੀ। ਹੁਣ ਅਸੀਂ ਇਹਦੇ ਪੀਸ ਕੱਟ ਕੇ ਤੇ ਤੁਹਾਨੂੰ ਦੱਸਦੇ ਹਾਂ ਜੀ। ਕੇਕ ਬਹੁਤ ਹੀ ਜ਼ਿਆਦਾ ਨਰਮ ਬਣ ਕੇ ਤਿਆਰ ਹੋਇਆ ਹੈ, ਆਹ ਦੇਖੋ ਜੀ। ਤੇ ਹੁਣ ਆਪਾਂ ਕੇਕ ਨੂੰ ਕੱਟ ਕੇ ਦਿਖਾਉਂਦੇ ਹਾਂ। ਦੇਖੋ ਜੀ, ਕਟਿੰਗ ਤੇ ਪਤਾ ਚੱਲ ਰਿਹਾ ਜੀ ਕਿੰਨਾ ਸੌਫਟ ਕੇਕ ਬਣ ਕੇ ਤਿਆਰ ਹੋਇਆ ਹੈ ਜੀ। ਬਹੁਤ ਹੀ ਹੈਲਦੀ ਤੇ ਟੇਸਟੀ ਕੇਕ ਬਿਲਕੁਲ ਤਿਆਰ ਹੈ। ਦੇਖੋ ਤੁਸੀਂ, ਇਹਦੇ ਵਿੱਚ ਜਾਲੀ ਕਿੰਨੀ ਵਧੀਆ ਬਣੀ ਹੈ ਜੀ ਤੇ ਬਹੁਤ ਹੀ ਮਜ਼ੇਦਾਰ ਕੇਕ ਹੈ ਜੀ। ਤੁਸੀਂ ਬੱਚਿਆਂ ਨੂੰ ਇਹਨੂੰ ਦੇ ਸਕਦੇ ਹੋ। ਬਾਹਰ ਦਾ ਕੇਕ ਦੇਣ ਨਾਲੋਂ ਤੁਸੀਂ ਇਹਨੂੰ ਘਰ ਬਣਾ ਕੇ ਦਿਓ ਤੇ ਬਹੁਤ ਹੀ ਵਧੀਆ ਬਣਦਾ ਹੈ ਤੇ ਬੱਚਿਆਂ ਨੂੰ ਬਹੁਤ ਜ਼ਿਆਦਾ ਪਸੰਦ ਆਉਂਦਾ ਹੈ। ਤੇ ਤੁਸੀਂ ਇਸ ਕੇਕ ਨੂੰ ਛੋਟੇ-ਛੋਟੇ ਪੀਸਾਂ ਵਿੱਚ ਕੱਟ ਕੇ ਏਅਰ ਟਾਈਟ ਕੰਟੇਨਰ ਵਿੱਚ ਪਾ ਕੇ ਤੇ ਇਹਨੂੰ ਫ੍ਰਿਜ ਵਿੱਚ ਰੱਖੋ। ਇਹ ਹਫ਼ਤੇ ਭਰ ਲਈ ਬੜੇ ਆਰਾਮ ਨਾਲ ਚੱਲਦਾ ਹੈ, ਬਿਲਕੁਲ ਵੀ ਇਹ ਖਰਾਬ ਨਹੀਂ ਹੁੰਦਾ। ਸੋ ਇਹ ਸੀ ਮੇਰਾ ਤਰੀਕਾ Carrot cake ਬਣਾਉਣ ਦਾ ਤੇ ਤੁਸੀਂ ਵੀ ਇੱਕ ਵਾਰੀ ਇਹਨੂੰ ਜ਼ਰੂਰ ਬਣਾ ਕੇ ਟਰਾਈ ਕਰਿਓ। ਬਹੁਤ ਹੀ ਵਧੀਆ, ਟੇਸਟੀ ਤੇ ਮਜ਼ੇਦਾਰ ਬਣਦਾ ਹੈ ਜੀ। ਤੇ ਜੇਕਰ ਤੁਸੀਂ ਚੈਨਲ ਤੇ ਪਹਿਲੀ ਵਾਰੀ ਆ ਕੇ ਵਿਜ਼ਿਟ ਕਰ ਰਹੇ ਹੋ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ, ਨਾਲ ਹੀ ਬੈਲ ਆਈਕਨ ਬਟਨ ਦਬਾਇਓ ਤਾਂ ਕਿ ਮੇਰੀਆਂ ਆਉਣ ਵਾਲੀਆਂ ਸਾਰੀਆਂ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਸਭ ਤੋਂ ਪਹਿਲਾਂ ਮਿਲ ਜਾਵੇ। ਮਿਲਦੇ ਹਾਂ ਜੀ ਕਿਸੇ ਨਵੀਂ ਵੀਡੀਓ ਵਿੱਚ ਕਿਸੇ ਹੋਰ ਨਵੀਂ ਰੈਸਪੀ ਨਾਲ। ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ, ਖੁਸ਼ ਰਹੋ, ਤੰਦਰੁਸਤ ਰਹੋ ਜੀ। ਵੀਡੀਓ ਦੇਖਣ ਵਾਸਤੇ ਤੁਹਾਡਾ ਬਹੁਤ ਬਹੁਤ ਧੰਨਵਾਦ।